ਬੰਦਗੀ ਕਮਾਈ ਜਿਨਾਂ ਨੇ ਬੰਦਗੀ ਕਮਾਈ ਜਿਨਾਂ ਨੇ ਪਾਇਆ ਪ੍ਰਭੂ ਤੋਂ ਵਰਕ ਤਾਰੇ ਸਾਰੀਆਂ ਸੰਤ ਜਾਨੋ ਰੂਪ ਰੱਬ ਦਾ ਸੰਤ ਜਾਨੋ ਰੂਪ ਰੱਬ ਦਾ ਜੀਨੂੰ ਨਾਮ ਦੀਆਂ ਚੜੀਆਂ ਖਮਾਰੀਆਂ ਜੇ ਸੰਤੋ ਹੀ ਰੂਪ ਰੱਬ ਦਾ ਸੰਤ ਤੇ ਅਨੰਤ ਇਕ ਨੇ ਜਿਵੇਂ ਜਲ ਚ ਤਰੰਗ ਨੇ ਸੁਮਾਉਂਦੇ ਹਾਦੂਆਂ ਦੀ ਬਾਣੀ ਚ ਸਨਾਮ ਦੇ ਪਰ ਉਪਕਾਰ ਵਾਸਤੇ ਪਰ ਉਪਕਾਰ ਵਾਸਤੇ ਰੂਹਾਂ ਜੱਗ ਵਿੱਚ ਆਉਂਦੀਆਂ ਨਿਆਰੀਆਂ ਜੀ ਸੰਤ ਜਾਨੋ ਰੂਪ ਰੱਬ ਦਾ ਸੰਤ ਜਾਨੋ ਰੂਪ ਰੱਬ ਦਾ ਜੀਨੂੰ ਨਾਮ ਦੀਆਂ ਝੜੀਆਂ ਖੁਮਾਰੀਆਂ ਜੀ ਸੰਤ ਉਹ ਹੀ ਰੂਪ ਰੱਬ ਦਾ ਨਾਮ ਤੋਂ ਮੇ ਹੁਣ ਆਦਮੀ ਬਾਣੀ ਆਖਦੀ ਜੋ ਕੁਬਜ ਪਨੇ ਸਤ ਚੇਤ ਤੇ ਆਨੰਦ ਦਾ ਪਿਆਰੇ ਪ੍ਰਭੂ ਜੀ ਦੇ ਸੁੰਦਰ ਸਰੂਪ ਨੇ ਨਾਮ ਤੋਂ ਵੀ ਹੁਣੇ ਆਦਮੀ ਬਾਣੀ ਆਖਦੀ ਜੋ ਕੁਬਜਕ ਰੂਪ ਨੇ ਸਤ ਚੇਤ ਤੇ ਆਨੰਦ ਦਾ ਪਿਆਰੇ ਪ੍ਰਭੂ ਜੀ ਦੇ ਸੁੰਦਰ ਸਰੂਪ ਨੇ ਉਪੀਆਂ ਪਿਆਰੀਆਂ ਸਤਜਾਨੋ ਰੂਪ ਰੱਬ ਦਾ ਸੰਤਜਾਨੋ ਰੂਪ ਰੱਬ ਦਾ ਜਿਨੂੰ ਨਾਮ ਦੀਆਂ ਚੜੀਆਂ ਖੁਮਾਰੀਆਂ ਜੀ ਸੰਤ ਉਹ ਹੀ ਰੂਪ ਰੱਬ ਦਾ ਨਾ ਹੀ ਨਰ ਮੈਰ ਸਦਾ ਹੀ ਡਰੇ ਕਿਸੇ ਤੋਂ ਨਾ ਕਿਸੇ ਨੂੰ ਡਰਾਵੇ ਨਾ ਪਤ ਸੇਤੀ ਕਰੇ ਜਾਵਦਾ ਜਿਹੜਾ ਕਿਸੇ ਦਾ ਵੀਰ ਦਾ ਦਿਖਾਵੇ ਨਾ ਕਾਮੀ ਆਵੇ ਲੋੜਵੰਦਾ ਕਿ ਮਾੜਿਆਂ ਗਰੀਬਾਂ ਨਾਲ ਯਾਰੀਆਂ ਸੰਤ ਜਾਨੋ ਰੂਪ ਰੱਬ ਦਾ ਸੰਤ ਜਾਨੋ ਰੂਪ ਰੱਬ ਦਾ ਜੀ ਨੂੰ ਨਾਮ ਦੀਆਂ ਚੜੀਆਂ ਖੁਮਾਰੀਆਂ ਜੀ ਸੰਤ ਉਹ ਹੀ ਰੂਪ ਰੱਬ ਦਾ ਜੀ ਰਾਤ ਨਾਮ ਜਪਦਾ ਨਾਲੇ ਦੂਜਿਆਂ ਨੂੰ ਰਹੇ ਜੋਜ ਪਾਉਂਦਾ ਤਰੇ ਸੰਸਾਰ ਸਾਗਰੋ ਸੰਗੀ ਸਾਥੀਆਂ ਨੂੰ ਨਾਲ ਹੀ ਤਰਾੰਦਾ ਜੀ ਸੰਤ ਗਾਣੋ ਰੂਪ ਰੱਬ ਦਾ ਸੰਤ ਜਾਨੋ ਰੂਪ ਰੱਬ ਦਾ ਜੀ ਨੂੰ ਨਾਮ ਦੀਆਂ ਝੜੀਆਂ ਖਮਾਰੀਆਂ ਜੀ ਸੰਤ ਹੋ ਹੀ ਰੂਪ ਰੱਬ ਦਾ ਸੇਵਾ ਨਿਸ਼ਕਾਮ ਕਰਦਾ ਲੋਭ ਲਾਲਚਾਂ ਤੋਂ ਰਹੇ ਕੋਹਾਂ ਦੂਰ ਜੋ ਨਸ਼ਿਆਂ ਦੇ ਨੇੜੇ ਜਾਵੇਂ ਨਾ ਨਸ਼ਿਆਂ ਦੇ ਨੇੜੇ ਜਾਵੇਂ ਨਾ ਸੱਚੇ ਨਾਮ ਦਾ ਹੀ ਰੱਖਦਾ ਸਰੂਰ ਜੋ ਜੇ ਨਿਰਬਕ ਸਦਾ ਹੀ ਰਹੇ ਨਿਰਪੱਖ ਸਦਾ ਹੀ ਲਾਵੇ ਆਤਮਕ ਮੰਡਲ ਉਡਾਰੀਆਂ ਸੰਤ ਜਾਨੋ ਰੂਪ ਰੱਬ ਦਾ ਸੰਤ ਜਾਨੋ ਰੂਪ ਰੱਬ ਦਾ ਜੀ ਨੂੰ ਨਾਮ ਦੀਆਂ ਚੜੀਆਂ ਖੁਮਾਰੀਆਂ ਜੀ ਸੰਤ ਉਹ ਹੀ ਰੂਪ ਰੱਬ ਦਾ ਮੂਹ ਦੇ ਉੱਤੇ ਸੱਚ ਕਹਿਣ ਦੀ ਰੱਖੇ ਹਿੰਮਤ ਜੋ ਕਿਸੇ ਤੋਂ ਨਾ ਸੰਗ ਦਾ ਕੱਤੇ ਰਾਂਝਲ ਦਾ ਤੁਸਮ ਤੇ ਰੰਗ ਜੋ ਮਝੀਥੇ ਮਾਨ ਰੰਗਦਾ ਸਿਆਸੀਆਂ ਦੀ ਕਾਣ ਰੱਖੇ ਨਾ ਸਿਆਸੀਆਂ ਦੀ ਕਾਣ ਰੱਖੇ ਨਾ ਉਹੀ ਕਰੇ ਦਰਗਾਹੀ ਸਿੱਖਦਾਰੀਆਂ ਸਤਜਾਨੋ ਰੂਪ ਰੱਬ ਦਾ ਸੰਤਦਾਰੋ ਰੂਪ ਰੱਬ ਦਾ ਜੀਨੂ ਨਾਮ ਦੀਆਂ ਚੜੀਆਂ ਖੁਮਾਰੀਆਂ ਜੀ ਸੰਤੋਹੀ ਰੂਪ ਰੱਬ ਦਾ ਮੁਖਿਓ ਦੇ ਨਿੰਦਕਾਂ ਚੱਲਦਾ ਹੈ ਸਦਾ ਨਿਵਕੇ ਜੋ ਚੱਲਦਾ ਹੈ ਸਦਾ ਨਿਵਕੇ ਪਾਉਂਦਾ ਸਾਧੂਆਂ ਤੋਂ ਰਹਿਮ ਤਾਂ ਉਹ ਭਾਰੀਆਂ ਸੰਤ ਜਾਨੋ ਰੂਪ ਰੱਬ ਦਾ ਸੰਤ ਜਾਨੋ ਰੂਪ ਰੱਬ ਦਾ ਜੀਨੂੰ ਨਾਮ ਦੀਆਂ ਚੜੀਆਂ ਖੁਮਾਰੀਆਂ ਜੇ ਸੰਤ ਹੋਹੀ ਰੂਪ ਰੱਬ ਦਾ ਦੀ ਅਵਤਾਰ ਲਿਖਵਾਉਂਦਾ ਠਾਕੁਰ ਦੇ ਨਾਲ ਮਾਨਕ ਮੇਲ ਸ਼ੰਦ ਗੁਰਚੇਤ ਸਿੰਘ ਗਾਉਂਦਾ ਤਕ ਮਕਬੂਲ ਕਰ ਲੈ ਸੰਗਤ ਮਕਬੂਲ ਕਰ ਲੈ ਬੰਕੇ ਸ਼ੈਰ ਨੇ ਜੋ ਸਤਰਾਂ ਉਚਾਰੀਆਂ ਸੰਤ ਜਾਨੋ ਰੂਪ ਰੱਬ ਦਾ ਸੰਤ ਜਾਨੋ ਰੂਪ ਰੱਬ ਦਾ ਜਿਹਨੂੰ ਨਾਮ ਦੀਆਂ ਚੜੀਆਂ ਖੁਮਾਰੀਆਂ ਜੀ ਸੰਤੋ ਹੀ ਰੂਪ ਰੱਬ ਦਾ